ਮਾਂ ਦਾ ਦੁੱਧ ਕਿੰਨਾ ਕੁ ਸੀ ਬਾਈ ਇਹਦੇ ਬਾਗੇ ਬਾਈ?
ਮਾਂ ਦਾ ਬਈ ਇਹਦਾ ਸਤਾਰਾਂ ਅਠਾਰਾਂ ਲੀਟਰ ਸੀ, ਆਪਾਂ ਸੋਲਾਂ ਸੋਲਾਂ ਸਤਾਰਾਂ ਮੰਨ ਕੇ ਚੱਲੋ।
ਪੂਰਾ ਜਿਵੇਂ ਪਹਿਲਾ ਸੂਆ ਬਹੁਤ ਸੋਹਣੀਆਂ ਨਿਖਰ ਗਿਆ ਹਨਾ ਬਾਈ?
ਹਾਂਜੀ।
ਬਲੀ ਬੱਧਨੀ ਤੋਂ ਹੈ।
ਬਲੀ ਬੱਧਨੀ ਤੋਂ ਕ੍ਰਾਸ ਆ, ਆਪਣੇ ਨਾ ਰੌਂਤੇ ਤੋਂ ਮੁੰਡਾ ਆਉਂਦਾ ਹੁੰਦਾ ਸਰਬਾ।
ਠੀਕ ਹੈ, ਠੀਕ ਹੈ ਵੀਰੇ। ਵੱਡੀ ਚੰਗੀ ਤਿਆਰੀ ਦੇ ਵਿੱਚ ਕਰਮਾਂ ਵਾਲੀ, ਬਹੁਤ ਸੋਹਣਾ ਥਣ ਲੇਵਾ ਕੱਢਿਆ, ਪਿਛਾਂ ਨੂੰ ਹਵਾਨਾ ਕੱਢਿਆ, ਜਿੰਨੀ ਬਰੀਕੀ ਪੈਦਾ ਕੀਤੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਹਾਂ ਮਿੱਤਰੋ ਪਿੰਡ ਜਿਹੜਾ ਕੋਰ ਸਿੰਘ ਵਾਲੇ ਦੇ ਵਿੱਚ। ਕੋਰ ਸਿੰਘ ਵਾਲਾ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਬਠਿੰਡੇ ਦਾ ਆਖਰੀ ਪਿੰਡ ਆ। ਇਹਦੋਂ ਗਾਂਹ ਹੱਦ ਮੋਗੇ ਜ਼ਿਲ੍ਹੇ ਦੇ ਰੌਂਤੇ ਪਿੰਡ ਦੀ ਸ਼ੁਰੂ ਹੋ ਜਾਂਦੀ ਆ। ਇੱਕ ਪਾਸੇ ਸਮਾਧ ਭਾਈ ਪਿੰਡ ਆ ਜਾਂਦਾ ਵਾ ਮਿੱਤਰੋ ਮੋਗੇ ਜ਼ਿਲ੍ਹੇ ਦਾ, ਤੇ ਇਹ ਆਖਰੀ ਪਿੰਡ ਰਹਿ ਜਾਂਦਾ ਬਠਿੰਡੇ ਜ਼ਿਲ੍ਹੇ ਦਾ ਪਿੰਡ ਕੋਰ ਸਿੰਘ ਦੇ ਵਿੱਚ। ਘਰੇਲੂ ਪਰਿਵਾਰ ਆ ਤੇ ਪਸ਼ੂ ਪਾਲਣ ਦਾ ਸ਼ੌਂਕ ਆ ਬਾਈ ਹੁਣਿਆਂ ਨੂੰ। ਅੱਜ ਫੇਰ ਮਿੱਤਰੋ ਤੁਹਾਡੇ ਲਈ ਇੱਕ ਪਹਿਲਾ ਸੂਆ ਝੋਟੀ ਸੂਣ ਵਾਲੀ ਲੈ ਕੇ ਆਏ ਆ। ਬੜੀ ਸੋਹਣੀ ਤਿਆਰੀ ਦੇ ਵਿੱਚ ਮੁਕੰਮਲ ਹੋਈ ਆ ਕਰਮਾਂ ਵਾਲੀ। ਕਿੰਨੇ ਦਿਨਾਂ ਦੀ ਕੱਚੀ ਆ, ਕੀ ਬਾਈ ਹੁਣੀ ਇਹਦਾ ਰੇਟ ਕਰਦੇ ਆ, ਸਾਰੀ ਜਾਣਕਾਰੀ ਆਪਾਂ ਮਾਲਕ ਤੋਂ ਲੈ ਲੈਂਦੇ ਆ। ਉਹ ਮਿਲਦੇ ਆ ਬਾਈ ਨੂੰ, ਕਰਦੇ ਆ ਗੱਲਾਂ ਬਾਤਾਂ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਆ ਮਹਾਰਾਜ ਜੀ?
ਸਤਿ ਸ੍ਰੀ ਅਕਾਲ ਬਾਈ ਜੀ। ਠੀਕ ਹੈ ਜੀ, ਠੀਕ ਹੈ ਜੀ ਬਾਈ ਜੀ।
ਸੇਤਾ ਦੇ ਪਰਿਵਾਰ ਜੀ?
ਹਾਂਜੀ ਹਾਂਜੀ, ਠੀਕ ਠਾਕ ਜੀ, ਵਧੀਆ।
ਅੱਛਾ, ਘਰ ਬਾਰ ਪਰਿਵਾਰ ਬਾਈ ਸਾਰਾ ਚੜ੍ਹਦੀ ਕਲਾ 'ਚ ਸਾਰੇ?
ਠੀਕ ਠਾਕ ਜੀ, ਵਧੀਆ ਜੀ ਬਾਈ ਜੀ। ਹਾਂਜੀ ਹਾਂਜੀ ਹਾਂਜੀ।
ਠੀਕ ਆ। ਅੱਛਾ, ਨਾਮ ਦੱਸ ਦਈਏ ਵੀਰੇ ਇੱਕ ਵਾਰੀ।
ਮਾ ਨਾਮ ਮੇਰਾ ਬਾਗਾ ਸਿੰਘ ਹੈ ਜੀ।
ਬਾਗਾ ਸਿੰਘ।
ਹਾਂਜੀ।
ਬਾਗੇ ਬਾਈ ਘਰ ਆਪਣਾ ਆ ਗਿਆ ਪਕੋਰ ਸਿੰਘ ਵਾਲੇ ਪਿੰਡ ਦੇ ਵਿੱਚ, ਕਿਹੜੇ ਪਾਸੇ ਆ ਗਿਆ?
ਇਹ ਸ਼ਮਸ਼ਾਨ ਘਾਟ ਤੋਂ ਆਪਣੇ ਕੱਚਾ ਰਸਤਾ ਆਉਂਦਾ ਬਾਈ, ਖੇਤਾਂ 'ਚ।
ਸ਼ਮਸ਼ਾਨ ਘਾਟ ਦੇ ਨਾਲ ਹੀ ਹਨਾ?
ਹਾਂ ਹਾਂ, ਖੇਤਾਂ 'ਚ ਘਰ ਆਪਣਾ ਤੇ ਆਪਣਾ, ਹਾਂ, ਐਂਡ ਤੇ ਘਰ ਆਪਣਾ ਸਿਰੇ ਤੇ ਜਾ ਕੇ।
ਠੀਕ ਆ ਵੀਰੇ, ਠੀਕ ਆ। ਐਂਡ ਤੇ ਘਰ ਆ ਗਿਆ ਆਪਣਾ ਹਨਾ? ਹਾਂ ਠੀਕ ਆ ਬਾਈ।
ਹਾਂ,
ਅੱਛਾ ਬਾਗੇ ਬਾਈ, ਆਪਣਾ ਮਤਲਬ ਬਠਿੰਡੇ ਜ਼ਿਲ੍ਹੇ ਦਾ ਇਹ ਆਖਰੀ ਪਿੰਡ ਆ ਗਿਆ ਹਨਾ?
ਆਖਰੀ ਪਿੰਡ ਆ ਗਿਆ। ਹਾਂ ਬਾਈ,
ਹਾਂ। ਅੱਛਾ ਵੀਰੇ, ਜਿਹੜੀ ਝੋਟੀ ਵੇਚਣੀ ਆ ਬਾਈ ਆਪਾਂ, ਇਹ ਪਹਿਲਾਂ ਨਹੀਂ ਸੂੰਦੀ ਆ ਬਾਈ?
ਇਹ ਪਹਿਲਣ ਸੂਣੀ ਆ ਬਾਈ। ਹਾਂ,
ਕਿੰਨੇ ਦਿਨ ਬਾਕੀ ਆ ਬਾਈ ਇਹਦੇ ਸੂਣ ਦੇ ਵਿੱਚ?
ਇਹਦੇ ਬਾਈ ਹਫਤਾ ਲੈ ਜਾਣਾ ਇਹਨੇ।
ਹਫਤਾ ਲੈ ਜਾਣਾ ਹਜੇ ਇਹਨੇ।
ਹਾਂ
ਅੱਛਾ ਬਾਈ, ਤਿਆਰੀ ਤੁਰੀ ਬਹੁਤ ਸੋਹਣੀ ਕਰਦੀ ਆਉਂਦੀ ਕਰਮਾਂ ਵਾਲੀ ਹਨਾ?
ਹਾਂਜੀ ਹਾਂਜੀ
ਹੂੰ, ਚੰਗੀ ਨਿਖਰ ਜੂਗੀ ਬਾਈ ਮੇਰੇ ਹਿਸਾਬ ਦੇ ਨਾਲ ਤਾਂ ਯਾਰ।
ਹਾਂਜੀ ਹਾਂਜੀ ਬਾਈ।
ਹੂੰ। ਅੱਛਾ, ਮਾਂ ਦਾ ਦੁੱਧ ਕਿੰਨਾ ਕੁ ਸੀ ਬਾਈ ਇਹਦੇ ਬਾਗੇ ਬਾਈ?
ਮਾਂ ਦਾ ਬਾਈ ਇਹਦਾ ਸਤਾਰਾਂ ਅਠਾਰਾਂ ਲੀਟਰ ਸੀ, ਆਪਾਂ ਸੋਲਾਂ ਸੋਲਾਂ ਸਤਾਰਾਂ ਮੰਨ ਕੇ ਚੱਲੋ।
ਠੀਕ ਆ ਮਹਾਰਾਜ ਜੀ, ਠੀਕ ਆ।
ਆਪਾਂ ਅਠਾਰਾਂ ਚੋਂ ਢਵਾਲੀ ਤੋਂ ਲਿਆਂਦੀ ਸੀ ਇਹਦੀ ਮਾਂ।
ਢਵਾਲੀ ਤੋਂ ਹੈ, ਕਿਆ ਬਾਤ ਆ ਬਾਈ।
ਹਾਂ ਹਾਂਜੀ ਹਾਂ
ਮੁਝੇ ਇੱਕ ਗੱਲ ਆ, ਝੋਟੀ ਦੀਆਂ ਨਖੇਰਾਂ ਨਖੂਰਾਂ ਜਿਵੇਂ ਪਹਿਲਾ ਸੂਆ ਬਹੁਤ ਸੋਹਣੀਆਂ ਨਿਖਰ ਗਈਆਂ ਹਨਾ ਬਾਈ?
ਹਾਂਜੀ।
ਬਲੀ ਬੱਧਨੀ ਤੋਂ ਹੈ।
ਬਲੀ ਬੱਧਨੀ ਤੋਂ ਕ੍ਰਾਸ ਆ, ਆਪਣੇ ਨਾ ਰੌਂਤੇ ਤੋਂ ਮੁੰਡਾ ਆਉਂਦਾ ਹੁੰਦਾ ਸਰਬਾ।
ਠੀਕ ਹੈ, ਠੀਕ ਹੈ ਵੀਰੇ।
ਹਾਂ, ਉਹ ਮੰਨ ਲਓ ਆਪਣੇ ਪਸ਼ੂਆਂ ਦੀ ਦੇਖ ਰੇਖ ਉਹ ਤੋਂ ਟੀਕੇ ਟਾਕੇ ਸਾਰੇ ਉਹ ਤੋਂ ਹੀ ਭਰਵਾਉਣੇ ਆ।
ਮੰਨ ਲਾ ਏ ਆਈ ਵਗੈਰਾ ਸਾਰੀ ਦੇਖ ਰੇਖ ਉਹ ਕਰਦਾ ਹਨਾ?
ਹਾਂ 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 ਬਾਈ।
ਠੀਕ ਆ। ਅੱਛਾ ਬਾਕੀ ਬਈ ਇੱਕ ਗੱਲ ਹੋਰ ਆ ਵੀਰੇ, ਝੋਟੀ ਦਾ ਮੰਨ ਲਾ ਜਿਵੇਂ ਸੀਲ ਠੰਡੀ ਬਹੁਤ ਆ ਹਨਾ ਬਾਈ?
ਹਾਂਜੀ ਹਾਂਜੀ।
ਹੂੰ। ਅੱਛਾ ਬਾਈ, ਇਹਨਾਂ ਮੰਨ ਲਾ ਹੁਣ ਆਪਾਂ ਵੇਚਣਾ ਇਹਨੂੰ, ਇਹਦਾ ਰੇਟ ਫਿਰ ਕੋਈ ਤੈਅ ਕੀਤਾ ਕਿ ਨਹੀਂ ਹਜੇ?
ਰੇਟ ਬਾਈ ਕੋਈ ਗੱਲ ਨਹੀਂ ਵੀ, ਰੇਟ ਆਪਣਾ ਫੋਨ ਤੇ ਹੋ ਜਾਊਗਾ।
ਫੋਨ ਤੇ ਕਰਾਂਗੇ, ਕਿਉਂਕਿ ਝੋਟੀ ਬਾਈ ਮੇਰੇ ਤੋਂ ਹਜੇ ਕੱਚੀ ਆ।
ਹਾਂ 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 ਬਾਈ,
ਕਿੰਨੇ ਦਿਨ ਪਏ ਸੀ ਬਾਈ ਇਹਦੇ?
ਹਫਤਾ ਲੈ ਜਾਣਾ ਬਾਈ।
ਹਫਤਾ ਲੈ ਜਾਣਾ ਹਜੇ।
ਹਾਂਜੀ ਹਾਂਜੀ।
ਇਸ ਕਰਕੇ ਬਾਈ ਕਈ ਵਾਰੀ ਪਸ਼ੂ ਸਵਾ ਕੇ ਵੇਚਣਾ ਪੈਂਦਾ। ਕਈ ਭਰਾ ਕਮੈਂਟਾਂ ਦੇ ਵਿੱਚ ਕਹਿ ਦਿੰਦੇ ਵੀਡੀਓ ਬਣਾਉਣ ਦਾ ਕੀ ਫਾਇਦਾ ਜੇ ਰੇਟ ਹੀ ਨਹੀਂ ਰੱਖਣਾ। ਉਹ ਬਾਈ ਇੱਕ ਗੱਲ ਬੇਨਤੀ ਕਬੂਲ ਕਰਿਆ ਕਰੋ, ਕਿਉਂਕਿ ਪਸ਼ੂ ਦਾ ਰੇਟ ਰੋਜ਼ ਦਾ ਹੁੰਦਾ। ਕਈ ਵਾਰੀ ਪਸ਼ੂ ਸੱਠ ਵਾਲਾ ਲੱਖ ਦਾ ਬਣ ਜਾਂਦਾ ਪੰਜਾਂ ਦਿਨਾਂ 'ਚ, ਤੇ ਕਈ ਵਾਰੀ ਸੱਠ ਵਾਲਾ ਪਸ਼ੂ ਪੰਜਾਹ ਤੇ ਵੀ ਆ ਜਾਂਦਾ। ਇਹ ਮਹਾਰਾਜ ਤੇ ਡਿਪੈਂਡ ਹੁੰਦਾ। ਇਸ ਕਰਕੇ ਰੇਟ ਆ ਜਿਹੜਾ ਕਈ ਵਾਰੀ ਕੱਚੇ ਪਸ਼ੂ ਦਾ ਬਈ ਬਾਈ ਮਾਲਕ ਜਿਹੜੇ ਰੱਖਦੇ ਆ ਫੋਨ ਤੇ ਇਸ ਕਰਕੇ ਰੱਖਦੇ ਆ ਕਿ ਤਿਆਰੀ ਕਈ ਵਾਰੀ ਚੰਗੀ ਪਸ਼ੂ ਕਰ ਜਾਂਦਾ। ਹੁਣ ਇਹ ਝੋਟੀ ਵੇਖੋ ਕਿੰਨੀਆਂ ਚੰਗੀਆਂ ਨਖੇਰਾਂ ਦੇ ਵਿੱਚ ਨਿਖਰੀ ਆ। ਜੇ ਤੁਸੀਂ ਪਿਛਾ ਪਿਛਲੇ ਪਾਸੇ ਪੁੱਤ ਜਾਈ ਮਾੜਾ ਜਾਂਦਾ ਬਾਈ ਨੂੰ ਕਰੀ ਪਿੱਛੋਂ ਐ ਨੂੰ ਕਰੀ ਕਰਾਂ ਦੀ, ਇਹਦਾ ਪਿਛਲਾ ਪਾਸਾ ਦਿਖਾਉਣੇ ਆ ਤੁਹਾਨੂੰ ਮਿੱਤਰੋ। ਬੜੀ ਚੰਗੀ। ਲੈ ਮਿੱਤਰੋ ਵੇਖੋ ਕਿੱਡੀ ਚੰਗੀ ਤਿਆਰੀ ਦੇ ਵਿੱਚ ਕਰਮਾਂ ਵਾਲੀ, ਬਹੁਤ ਸੋਹਣਾ ਥਣ ਲੇਵਾ ਕੱਢਿਆ, ਪਿਛਾਂ ਨੂੰ ਹਵਾਨਾ ਕੱਢਿਆ, ਜਿੰਨੀ ਬਰੀਕੀ ਪੈਦਾ ਕੀਤੀ ਆ ਕਰਮਾਂ ਵਾਲੀ। ਕਹਿੰਦੇ ਹੁੰਦੇ ਨਾ ਜੇ ਬੀਜ ਚੰਗਾ ਫੋਟ ਦੇ ਵਿੱਚ ਆਉਂਦਾ ਵਾ ਤਾਂ ਉਹਨੂੰ ਫਲ ਵੀ ਚੰਗਾ ਲੱਗਦਾ ਹੁੰਦਾ। ਇਸੇ ਕਰਕੇ ਇਹਨੇ ਜਿਹੜਾ ਮਿੱਤਰੋ ਪਹਿਲਾ ਵਾਲਾ ਪੱਖ ਰੱਖਿਆ ਉਹ ਬਹੁਤ ਸੋਹਣਾ ਰੱਖਿਆ। ਅੱਗੇ ਅੱਗੇ ਜਿਵੇਂ ਜਿਵੇਂ ਵੱਡੇ ਸੂਇਆਂ ਦੇ ਵਿੱਚ ਜਾਊਗੀ, ਦੂਜੇ ਤੀਜੇ ਸੂਏ ਦੇ ਵਿੱਚ ਐਂਟਰੀ ਕਰੂਗੀ, ਬੜੀ ਸੋਹਣੀ ਤਿਆਰ ਹੋਊਗੀ। ਅੱਛਾ ਬਾਗੇ ਬਾਈ, ਨੰਬਰ ਕਿੰਨਾ ਆ ਗਿਆ ਆਪਣਾ ਬਾਈ?
ਮੇਰਾ ਨੰਬਰ ਜੀ ਅਠਾਨਵੇਂ ਇੱਕ ਉਨਾਹਠ ਪਚਵੰਜਾ ਇੱਕ ਸੌ ਬਈ।
ਅਠਾਨਵੇਂ ਇੱਕ ਉਨਾਹਠ ਪਚਵੰਜਾ ਇੱਕ ਸੌ।
ਹਾਂਜੀ।
ਅਠਾਨਵੇਂ ਇੱਕ ਸੌ ਉਨਾਹਠ ਪਚਵੰਜਾ ਇੱਕ ਸੌ।
ਹਾਂਜੀ ਹਾਂਜੀ ਬਈ।
ਅਠਾਨਵੇਂ ਇੱਕ ਸੌ ਉਨਾਹਠ ਪਚਵੰਜਾ ਇੱਕ ਸੌ ਬਾਈ ਦਾ ਨੰਬਰ ਆ ਮਿੱਤਰੋ, ਇਸ ਨੰਬਰ ਤੇ ਕਰ ਲਿਓ ਵੀਰੇ ਦੇ ਨਾਲ ਤੁਸੀਂ ਗੱਲਬਾਤ। ਬਾਗੇ ਬਾਈ ਦਾ ਪਿੰਡ ਹੈਗਾ ਕੋਰ ਸਿੰਘ ਵਾਲਾ, ਜ਼ਿਲ੍ਹੇ ਬਠਿੰਡੇ ਦਾ ਪਿੰਡ ਆ ਤੇ ਸ਼ਮਸ਼ਾਨ ਘਾਟ ਦੇ ਨਾਲ ਬਿਲਕੁਲ ਕੱਚਾ ਰਾਹ ਵਾ ਤੇ ਉਹ ਕੱਚਾ ਰਾਹ ਬਾਈ ਦੇ ਆ ਕੇ ਐਂਡ ਤੇ ਘਰ ਦੇ ਖਤਮ ਹੁੰਦਾ। ਅਗਲੀ ਕਾਰਵਾਈ ਲਈ ਨੰਬਰ ਸਕਰੀਨ ਤੇ ਆ, ਹੋਰ ਵੀਡੀਓ ਦੇਖਣ ਲਈ ਕਰ ਲਿਓ ਚੈਨਲ ਨੂੰ ਸਬਸਕ੍ਰਾਈਬ। ਧੰਨਵਾਦ, ਜਿਉਂਦੇ ਰਹੋ।